ਹਾਂਜੀ ਦੋਸਤੋ, ਕਿਵੇਂ ਹੋ? ਠੀਕ ਹੋ ਸਾਰੇ? ਤੇ ਆਹ ਵੀਡੀਓ ਦੇਖੋ ਵੀ ਆਪਣਾ ਸਾਢੇ ਤਿੰਨ ਫੁੱਟ ਦੀ ਕਿਰਪਾਨ ਬਣਾਈ ਆ ਆਪਣੇ ਕਿਤੇ ਦੋਸਤ ਨੇ ਬਣਵਾਈ ਹੈ। ਇਹ ਘਰੇ ਰੱਖਣ ਨੂੰ ਸ਼ੌਂਕ ਹੀ ਆ, ਟਾਹਲੀ ਦੀ ਬਣਾਈ ਹੈ ਇਹ। ਇਹ ਉਹਨਾਂ ਦੀ ਲੱਕੜ ਚੀਰਦੇ ਤੀ ਆਪਾਂ ਬਾਲਣ ਦੀ, ਉਹਨਾਂ ਨੇ ਬਾਲਣ ਚਰਾਉਣ ਆਏ ਤੀਗੇ ਤੇ ਉਹ ਉਹਨੇ ਵੀਡੀਓ ਦੇਖੀ ਤੀ, ਕਹਿੰਦਾ ਵੀ ਕਿਰਪਾਨ ਮੈਂ ਕਿਹਾ ਬਣਾ ਲਾਂ, ਕੋਈ ਗੱਲ ਨਹੀਂ। ਤੇ ਆ ਕਿਰਪਾਨ ਬਣਾਈ ਆ ਆਪਾਂ ਨੇ, ਮਤਲਬ ਇਹ ਸਾਢੇ ਤਿੰਨ ਫੁੱਟ ਲੰਬੀ ਆ। ਡਿਜ਼ਾਈਨ ਦੇਖੋ ਤੁਸੀਂ ਇਹਦਾ, ਜਮਾਂ ਨਵਾਂ ਡਿਜ਼ਾਈਨ ਬਣਾਇਆ ਹੈਗਾ। ਮਗਰੋਂ ਡਿਜ਼ਾਈਨ ਜਿਹਾ ਪਤਾ ਤੇ ਵਿੱਚ ਬਾਈ ਕਹਿੰਦਾ ਨੇ ਯਾਰ ਇੱਥੇ ਮੁੱਠੇ 'ਚ ਚੀਰ ਚੀਰ ਪਾ ਦੇਣਾ ਤੂੰ। ਚੀਰ ਵੀ ਪਾਵਾਂਗੇ ਆਪਾਂ ਹੁਣ ਆਪਣੇ ਕੋਲੇ ਜਦੋਂ ਹੱਲ ਹੀ ਨਹੀਂ ਕੋਈ ਉਹਦੇ ਵਿੱਚੋਂ ਮਸਲਾ ਕੱਢਣ ਦਾ ਵੀ ਹੱਥ ਪੈਂਦਾ ਕਰਨਾ ਪੈਂਦਾ ਹੈਗਾ। ਹੋਰ ਆਪਾਂ ਸੰਦ ਵਰਤਣਾ ਨਹੀਂ ਕੋਈ ਜੇ ਅਗਲਾ ਕਹੇ ਵੀ ਤੂੰ ਮੁੱਠੇ 'ਚ ਚੀਰ ਪਾਤਾ, ਚੀਰ ਤੋਂ ਬਿਨਾਂ ਉੱਥੇ ਹੱਲ ਹੀ ਨਹੀਂ, ਹੱਥ ਹੀ ਨਹੀਂ ਪੈਂਦਾ ਹੁੰਦਾ ਵੀਰੇ। ਪਤਾ ਕੀ ਹੈ, ਜਦੋਂ ਆਪਾਂ ਨੇ ਹੋਰ ਸੰਦ ਨਹੀਂ ਵਰਤਣਾ, ਆਪਾਂ ਆਰੇ 'ਤੇ ਹੀ ਕੰਮ ਕਰਨਾ ਨਾ, ਫਿਰ ਆਪਾਂ ਆਰੇ ਦੀ ਕਲਾਕਾਰੀ ਦਿਖਾਵਾਂਗੇ। ਹੋਰ ਆਪਾਂ ਕਲਾਕਾਰੀ ਕਾਹਦੀ ਸੰਦ ਦੀ ਦਿਖਾ ਕਿਵੇਂ ਦਿਖਾਵਾਂਗੇ? ਆਰੇ 'ਤੇ ਕੰਮ ਕਰਦੇ ਹਾਂ, ਆਰੇ ਦੀ ਹੀ ਕਲਾਕਾਰੀ ਦਿਖਾਵਾਂਗੇ, ਹੋਰ ਨਹੀਂ, ਹੋਰ ਆਪਾਂ ਨਾ ਦਿਖਾਈਏ। ਅਤੇ ਦੇਖੋ ਤੁਸੀਂ ਆਹ ਇੱਥੇ ਹੱਥ ਪੈਂਦਾ ਕਰਦੇ ਆਪਾਂ ਇਹਦੇ ਅਤੇ ਹੁਣ ਇੱਧਰੋਂ ਉਲਟਾ ਕੇ ਬਣਾਵਾਂਗੇ, ਜਮਾਂ ਐਨ ਵੀ ਵਧੀਆ ਬਣਾ ਦਾਂਗੇ ਘੈਂਟ। ਬਾਅਦ 'ਚ ਤੁਹਾਨੂੰ ਦਿਖਾਉਂਦੇ ਗ੍ਰਾਈਂਡਰ ਗਰੂੰਡਰ ਮਾਰਤਾ ਜਦੋਂ ਜਿੱਥੇ ਉਹਦੀ ਆਰੀ ਪਾਈ ਆ ਤੁਹਾਨੂੰ ਯਾਰ ਇਹ ਜਗ੍ਹਾ ਵੀ ਬੰਦ ਕਰਕੇ ਦਿਖਾ ਦਿਆਂਗੇ, ਜਮਾਂ ਦਿਸੂ ਨਹੀਂ, ਜਮਾਂ ਐਨ ਓਕੇ ਕਰ ਦਿਆਂਗੇ। ਵਿੱਚ ਬਾਈ ਕਹਿੰਦੇ ਨੇ ਯਾਰ ਤਾਂ ਚੀਰ ਪਾਤਾ, ਚੀਰ ਤਾਂ ਫਿਰ ਪਊਗਾ ਬਈ ਜਦੋਂ ਆਪਾਂ ਆਰੇ 'ਤੇ ਕਲਾਕਾਰੀ। ਹੁਣ ਦੇਖੋ ਤੁਸੀਂ ਵੀ ਚੀਰ ਕਿੱਥੇ ਹੈ, ਜਮਾਂ ਐਨ ਓਕੇ ਕਰਤੀ। ਅਤੇ ਸਾਢੇ ਤਿੰਨ ਫੁੱਟ ਦੇ ਇਹਦੀ ਲੰਬਾਈ ਹੈ ਅਤੇ ਦੋ ਇੰਚ ਚੌੜਾਈ ਹੈ। ਮਗਰ ਇਹਦੇ ਆ ਹੱਥਾ ਫੜਨ ਵਾਸਤੇ ਹੈ। ਡਿਜ਼ਾਇਨ ਹੱਥੇ ਦਾ ਚੇਂਜ ਕਰਤਾ, ਪਹਿਲਾਂ ਨਾਲੋਂ ਪਹਿਲਾਂ ਹੋਰ ਬਣਾਇਆ ਤੀ, ਹੁਣ ਆਪਾਂ ਥੋੜ੍ਹਾ ਜਿਹਾ ਇੱਧਰੋਂ ਇਹਦੇ ਮਤਲਬ ਸੋਝ ਹੀ ਬਣਾਤੀ। ਦੇਖੋ ਕਿੱਦਾਂ ਲੱਗਦੀ ਹੈ ਅਤੇ ਵਧੀਆ ਲੱਗਦੀ ਹੈ, ਲਾਇਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਆਪਦੇ ਦੋਸਤਾਂ ਮਿੱਤਰਾਂ ਨੂੰ, ਚੈਨਲ ਕਰ ਲਿਓ ਫੋਲੋ। ਧੰਨਵਾਦ।